ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਭੀਖ ਮੰਗਣ ਵਾਲੇ ਦੀ ਤਾਦਾਦ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਤਾਂ ਹੁਣ ਸਰਕਾਰ ਦੇ ਹੁਕਮਾਂ ਤੋਂ ਬਾਅਦ ਅੰਮ੍ਰਿਤਸਰ ਦੇ ਪ੍ਰਸ਼ਾਸਨ ਦੇ ਵੱਲੋਂ ਸੜਕਾਂ ਤੇ ਘੁੰਮ ਰਹੇ ਭਿਖਾਰੀਆਂ ਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਭਿਖਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਦੱਸ ਦਈਏ ਕਿ ਇਹਨਾਂ ਭਿਖਾਰੀਆਂ ਦੇ ਨਾਲ ਜੋ ਛੋਟੇ-ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਹੁਣ ਡੀਐਨਏ ਟੈਸਟ ਕੀਤੇ ਜਾਵੇਗੇ ਤਾਂ ਕਿ ਪਤਾ ਲੱਗ ਸਕੇ ਜੇ ਇਹ ਬੱਚੇ ਉਹਨਾਂ ਦੇ ਹੈ ਜਾਂ ਨਹੀਂ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਗੋਲਡਨ ਗੇਟ ਦੇ ਕੋਲ ਘੁੰਮ ਰਹੇ ਭਿਖਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਭਿਖਾਰੀਆਂ ਦੇ ਵੱਲੋਂ ਜੋ ਭੀਖ ਮੰਗੀ ਜਾਂਦੀ ਹੈ ਔਰ ਇਹਨਾਂ ਦੇ ਨਾਲ ਜੋ ਛੋਟੇ-ਛੋਟੇ ਬੱਚੇ ਹੁੰਦੇ ਨੇ, ਉਹ ਇਹਨਾਂ ਦੇ ਨੇ ਜਾਂ ਨਹੀਂ, ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਸੀ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ ਔਰ ਸੜਕ ਤੇ ਘੁੰਮ ਰਹੇ ਭਿਖਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਉਹਨਾਂ ਦੇ ਹੁਣ ਡੀਐਨਏ ਟੈਸਟ ਜਿਹੜੇ ਨੇ ਉਹ ਕੀਤੇ ਜਾਣਗੇ। ਦੱਸ ਦਈਏ ਕਿ ਭਿਖਾਰੀ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਚੌਂਕਾਂ ਦੇ ਵਿੱਚ ਖੜ ਜਾਂਦੇ ਨੇ ਔਰ ਆਉਣ ਜਾਣ ਵਾਲੇ ਲੋਕਾਂ ਦਾ ਰਾਹ ਰੋਕ ਕੇ ਉਹਨਾਂ ਤੋਂ ਭੀਖ ਮੰਗਦੇ ਨੇ, ਜਿਸ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਜੇ ਬੱਚੇ ਆਪਣੇ ਨਾਲ ਲੈ ਕੇ ਭੀਖ ਮੰਗਦੇ ਨੇ, ਸੜਕਾਂ ਤੇ ਘੁੰਮਦੇ ਨੇ ਛੋਟੇ-ਛੋਟੇ ਜਵਾਕ, ਇਹਨਾਂ ਦੇ ਆਪਣੇ ਹੈ ਜਾਂ ਨਹੀਂ, ਇਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਕ ਸਖਤ ਕਦਮ ਚੁੱਕਿਆ ਗਿਆ ਹੈ ਔਰ ਇਹਨਾਂ ਬੱਚਿਆਂ ਦੇ ਹੁਣ ਡੀਐਨਏ ਟੈਸਟ ਕੀਤੇ ਜਾਣਗੇ ਤਾਂ ਕਿ ਪਤਾ ਲੱਗ ਸਕੇ ਬੱਚੇ ਇਹਨਾਂ ਦੇ ਆਪਣੇ ਨੇ ਜਾਂ ਨਹੀਂ। ਤਾਂ ਵੇਖ ਸਕਦੇ ਹੋ, ਹੁਣ ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਇਹਨਾਂ ਭਿਖਾਰੀਆਂ ਦੇ ਉੱਤੇ ਇੱਕ ਕਾਰਵਾਈ ਕੀਤੀ ਗਈ ਹੈ ਔਰ ਜੋ ਸੜਕਾਂ ਤੇ ਘੁੰਮ ਕੇ ਬੱਚਿਆਂ ਦੇ ਨਾਲ ਲੈ ਕੇ ਭੀਖ ਮੰਗਦੇ ਰਹੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ।
ਕਿਹੜੀ ਜਗ੍ਹਾ ਤੇ ਕੀਤੀ ਜਾ
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੋਂ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਨਹੀਂ, ਬਸ CWC।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਹਾਂ ਜਾ ਕੇ, ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਹਾਂ। ਤੇ ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।
ਮੇਰਾ ਨਾਮ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਹਾਂਜੀ, क्या कार्रवाई की गई है आपको, कहाँ की गई?
ਅੱਜ ਅਸੀਂ ਆਪਣੇ ਜੀਵਨ ਜੋਤ ਪ੍ਰੋਜੈਕਟ ਅਧੀਨ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਇਹ ਜਿਹੜੀ ਬਾਲ ਭਿੱਖਿਆ ਨਿਯੰਤਰਣ ਰੇਡਾਂ ਚੱਲ ਰਹੀਆਂ ਸੀ, ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ। ਸਾਨੂੰ ਪਤਾ ਲੱਗਾ ਕਿ ਬੱਚੇ ਬਾਲ ਭਿੱਖਿਆ ਦੇ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰੇ ਨੇ ਸਹਿਯੋਗ ਕੀਤਾ। ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ। ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ ਹੋਈ?
ਥਾਣੇ ਕੀਤੀ, ਇਹਦੇ ਜਾ ਕੇ ਡੀਡੀਆਰ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਆਹ ਬੱਚੇ ਰੈਸਕਿਊ ਕੀਤੇ ਆ ਜਾਂ ਬਸ ਇਹ ਜਸਟ ਇਨਫੋਰਮੇਸ਼ਨ ਦਿੱਤੀ।
ਤੇ ਕਿੰਨੇ ਬੱਚੇ ਕਾਬੂ ਕੀਤੇ ਗਏ ਤੁਹਾਡੇ?
ਇਹਦੇ 'ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ ਆ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂਜੀ, ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਮੌਕੇ ਤੇ ਬਰਾਮਦ ਹੋਇਆ?
ਹਾਂ, ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਤੇ ਦੇਖਾਂਗੇ ਕੀ ਹੈਗਾ। ਜੇ ਨਹੀਂ ਹੈਗੇ, ਡੀਐਨਏ ਟੈਸਟ ਲਿਖਾਂਗੇ, ਠੀਕ ਹੈ। ਜੇ ਡੀਐਨਏ ਟੈਸਟ ਪੋਜ਼ਿਟਿਵ ਆ ਗਿਆ, ਫਿਰ ਇਹਨਾਂ ਨੂੰ ਸਟੋਰ ਕਰ ਦਾਂਗੇ ਨਾ ਆਪੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ ਐਫਆਈਆਰ ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ। ਜੇ ਕਿ ਬੱਚਾ, ਹਾਂ, ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ 3/7 ਨੂੰ ਇੱਕ ਐਫਆਈਆਰ ਕਰੀ, ਨਿਰਮਲਾ ਦੇਵੀ ਦੇ ਸੰਬੰਧ ਵਿੱਚ ਐਫਆਈਆਰ ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ।